ਧੰਨ Baba Shri Chand Ji. ਸੋਚੋ ਕਿ ਦੋ ਸਮਾਜ ਹਨ। ਇੱਕ ਸਮਾਜ ਵਿੱਚ ਚਿੱਟੇ ਹੋਣ ਨੂੰ ਉੱਤਮ ਸਮਝਿਆ ਜਾਂਦਾ ਹੈ ਅਤੇ ਇੱਕ ਸਮਾਜ ਵਿੱਚ ਕਾਲੇ ਹੋਣ ਨੂੰ ਉੱਤਮ ਸਮਝਿਆ ਜਾਂਦਾ ਹੈ ਅਤੇ ਪਰਮਾਤਮਾ ਦੀ ਦਰਗਾਹ ਦੇ ਵਿੱਚ ਆਤਮਾ ਨੇ ਜੋ ਪਰਮਾਤਮਾ ਦਾ ਨਾਮ ਜਪਿਆ ਹੋਵੇਗਾ, ਉਸ ਨੂੰ ਉੱਤਮ ਸਮਝਿਆ ਜਾਵੇਗਾ। ਇੱਕ ਸਮਾਜ ਜਿਸ ਵਿੱਚ ਇਨਸਾਨ ਨੂੰ ਚਿੱਟੇ ਰੰਗ ਨੂੰ ਉੱਤਮ ਸਮਝਿਆ ਜਾਂਦਾ ਹੈ, ਉਸ ਸੰਸਾਰ ਵਿੱਚ ਇਨਸਾਨ ਆਪਣੇ ਆਪ ਨੂੰ ਕਰੀਮਾਂ ਲਗਾ ਕੇ, ਸਾਬਣ ਲਗਾ ਕੇ ਆਪਣੇ ਆਪ ਨੂੰ ਸਾਰਿਆਂ ਤੋਂ ਉੱਤਮ ਦੱਸਣ ਦੀ ਕੋਸ਼ਿਸ਼ ਕਰਦਾ ਹੈ। ਆਤਮਾ ਵੀ ਅੰਦਰ ਬੈਠੀ ਹੈ ਜੋ ਆਪਣੇ ਆਪ ਨੂੰ ਉੱਤਮ ਦੱਸਣ ਦੀ ਕੋਸ਼ਿਸ਼ ਕਰੇਗੀ ਪਰਮਾਤਮਾ ਦੀ ਦਰਗਾਹ ਦੇ ਵਿੱਚ, ਪਰ ਸਰੀਰ ਉਸ ਦੀ ਸੁਣੇਗਾ ਨਹੀਂ। ਸਰੀਰ ਆਪਣੇ ਆਪ ਨੂੰ ਇਸ ਸੰਸਾਰ ਵਿੱਚ ਸੋਹਣਾ ਦੱਸਦਾ ਹੈ। ਇੱਕ ਦੂਸਰਾ ਸਮਾਜ ਹੈ ਜਿਸ ਵਿੱਚ ਕਾਲੇ ਹੋਣ ਨੂੰ ਸਭ ਤੋਂ ਉੱਤਮ ਸਮਝਿਆ ਜਾਂਦਾ ਹੈ। ਉੱਥੇ ਲੋਕ ਚਿੱਟੇ ਨੂੰ ਪਸੰਦ ਨਹੀਂ ਕਰਦੇ, ਕਾਲੇ ਨੂੰ ਪਸੰਦ ਕਰਦੇ ਹੋਣਗੇ। ਤਾਂ ਉੱਥੇ ਕਾਲੇ ਲੋਕ ਆਪਣੇ ਆਪ ਨੂੰ ਉੱਚ ਦਿਖਾਉਣ ਵਾਸਤੇ ਆਪਣਾ ਰੰਗ ਕਾਲਾ ਕਰਨ ਦੀ ਕੋਸ਼ਿਸ਼ ਕਰਦੇ ਹੋਣਗੇ। ਜਿਵੇਂ ਸਾਡੇ ਦੇਸ਼ ਵਿੱਚ ਚਿੱਟੇ ਨੂੰ ਉੱਤਮ ਸਮਝਿਆ ਜਾਂਦਾ ਹੈ ਅਤੇ ਕਈ ਦੇਸ਼ਾਂ ਵਿੱਚ ਕਾਲੇ ਨੂੰ ਉੱਤਮ, ਉਸੇ ਤਰ੍ਹਾਂ ਆਤਮਾ ਹੈ। ਆਤਮਾ ਵੀ ਆਪਣੇ ਆਪ ਨੂੰ ਉੱਤਮ ਦੱਸਣ ਦੀ ਕੋਸ਼ਿਸ਼ ਕਰੇਗੀ। ਆਤਮਾ ਦੀ ਇਹ ਸਰੀਰ ਨਹੀਂ ਸੁਣਦਾ। ਸਰੀਰ ਆਪਣੇ ਆਪ ਨੂੰ ਖੁਸ਼ਬੂ ਦੇ ਨਾਲ ਅਤੇ ਸੋਹਣੀਆਂ ਕਰੀਮਾਂ ਦੇ ਨਾਲ ਮਹਿਕਾਉਣ ਦੀ ਕੋਸ਼ਿਸ਼ ਕਰਦਾ ਹੈ। ਆਤਮਾ ਦੀ ਮਹਿਕ ਨੂੰ ਸਰੀਰ ਫੀਲ ਹੀ ਨਹੀਂ ਕਰਦਾ। ਆਤਮਾ ਪਰਮਾਤਮਾ ਦੀ ਦਰਗਾਹ ਵਿੱਚ ਜਦੋਂ ਜਾਵੇਗੀ ਅਤੇ ਉੱਥੇ ਜਾ ਕੇ ਪਰਮਾਤਮਾ ਦਾ ਜੋ ਨਾਮ ਆਤਮਾ ਨੇ ਜਪਿਆ ਹੋਵੇਗਾ, ਉਸ ਦਾ ਫਲ ਆਤਮਾ ਨੂੰ ਮਿਲੇਗਾ ਅਤੇ ਉਹ ਸਾਬਣ, ਉਹ ਮਹਿਕ ਆਤਮਾ ਦੇ ਨਾਲ ਜਾਵੇਗੀ ਜੋ ਪਰਮਾਤਮਾ ਦੀ ਮਹਿਕ ਆਤਮਾ ਨੇ ਇਸ ਸੰਸਾਰ ਵਿੱਚ ਰਹਿ ਕੇ ਫੀਲ ਕੀਤੀ ਹੋਵੇਗੀ। ਇਨਸਾਨ ਕਰੀਮਾਂ ਲਗਾ ਕੇ ਦੂਸਰਿਆਂ ਦੇ ਵਿੱਚ ਖਲੋ ਕੇ ਆਪਣੇ ਆਪ ਨੂੰ ਉੱਤਮ ਦੱਸਣ ਦੀ ਕੋਸ਼ਿਸ਼ ਕਰਦਾ ਹੈ, ਚੰਗਾ ਪਹਿਰਾਵਾ ਪਾ ਕੇ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕਰਦਾ ਹੈ ਕਿ ਮੈਂ ਉੱਤਮ ਹਾਂ। ਉਸ ਨੂੰ ਕਰੀਮ ਦੀ ਜ਼ਰੂਰਤ ਨਹੀਂ ਪਵੇਗੀ, ਪਹਿਰਾਵੇ ਦੀ ਜ਼ਰੂਰਤ ਨਹੀਂ ਪਵੇਗੀ। ਐਨਰਜੀ ਹੀ ਐਨੀ ਖੁਸ਼ਬੂ ਵਾਲੀ ਹੋਵੇਗੀ ਕਿ ਸਾਰੇ ਲੋਕ ਉਸ ਦੇ ਆਲੇ ਦੁਆਲੇ ਬੈਠ ਕੇ ਪਰਮਾਤਮਾ ਦਾ ਨਾਮ ਸਿਮਰਨ ਕਰਨ ਵਿੱਚ ਲੱਗ ਪੈਣਗੇ। ਇਹ ਫੀਲਿੰਗ ਉਸੇ ਨੂੰ ਹੀ ਹੋਵੇਗੀ ਜੋ ਪਰਮਾਤਮਾ ਦੇ ਨਜ਼ਦੀਕ ਹੋਵੇਗਾ। ਇਨਸਾਨ ਚਿਹਰੇ ਦੇਖਦੇ ਹਨ, ਪਰ ਪਰਮਾਤਮਾ ਚਿਹਰੇ ਨਹੀਂ ਦੇਖਦੇ, ਆਤਮਾ ਦੀ ਮਹਿਕ ਦੇਖਦੇ ਹਨ। ਧੰਨ Baba Shri Chand Ji Maharaj, ਕਿਰਪਾ ਕਰੋ।